ਆ ਸਰਪੰਚ ਸਾਹਿਬ ਹੈ ਜੀ ਪਚੈਬੀ ਦੇ, ਤੇ ਤੁਸੀਂ ਇਹਨਾਂ ਤੋਂ ਹੁਣੇ ਰਿਸ਼ਵਤ ਲਈ ਹੈ, ਉਹ ਕੱਢ ਕੇ ਦਿਓ ਪੈਸੇ ਇਹਨਾਂ ਨੂੰ।
ਹਾਂਜੀ, ਆਹ ਲਓ ਜੀ ਚੱਕੋ, ਮੈਂ ਕਿਹੜਾ ਕਹਿੰਦਾ ਕੋਈ ਉਹ ਨਹੀਂ ਆਏ ਨਹੀਂ ਜੀ ਗੱਲ, ਇਹ ਛੱਡੋ ਚੱਕੋ, ਇਹ ਗੱਲ ਆ ਕੋਈ ਬੇਟੇ ਕੀ ਫੇਰ ਕੀ ਫਰਕ ਪੈ ਗਿਆ?
ਇੱਧਰ ਰੱਖੋ, ਇੱਧਰ ਰੱਖੋ, ਇੱਧਰ ਰੱਖੋ, ਇੱਧਰ ਰੱਖੋ। ਇੱਕ ਮਿੰਟ, ਉਧਰ ਉਧਰ ਬਣਾਓ ਵੀਡੀਓ। ਉਹ ਦੇਖੋ ਨੋਟ ਨੂੰ ਸੁੱਟੇ।
ਆਹ ਗੱਲਾਂ ਸਰਪੰਚਾ ਮਾਰੀਆਂ ਇਹ।
ਹਾਂ, ਇੱਧਰ ਲਈ ਨਹੀਂ, ਉਹ ਉਹ ਕਿਹਨੇ ਸੁੱਟੇ?
ਇਹ ਮੈਂ ਕੋਈ ਲਈ ਆ ਪੈਸੇ? ਕਿੱਥੇ ਲਏ ਆ ਜੀ ਪੈਸੇ? ਉਹ ਲੈ ਮੈਂ ਸਿੱਟੇ ਆ ਉਹ ਜੀ, ਜਾਣ ਕੇ ਸਿੱਟਦੇ ਆ ਜੀ ਪੈਸੇ, ਮੈਂ ਸਿੱਟੇ ਨਹੀਂ ਜੀ, ਮੈਂ ਲਏ ਨਹੀਂ ਪੈਸੇ।
ਤੁਸੀਂ ਸੁੱਟੇ ਨਾ? ਕਿਉਂ ਸੁੱਟੇ ਪੈਸੇ ਤੁਸੀਂ? ਵੀਡੀਓ ਸਾਹਿਬ, ਤੁਹਾਡੇ ਹੱਥ 'ਚੋਂ ਹੁਣ ਅਸੀਂ ਪੈਸੇ ਕਢਾਏ ਆ, ਨੋਟ ਆ ਪਈ, ਇੱਥੇ ਪਏ, ਇੱਥੇ ਪਏ, ਇੱਥੇ ਪਏ, ਇੱਥੇ ਪਏ।
ਉਹ ਕਮਾਲ ਹੋ ਗਈ, ਮੈਂ ਲਏ ਨਹੀਂ ਜੀ, ਜਾਣ ਕੇ ਸਿੱਟ ਕੇ ਤੁਸੀਂ ਵੀਡੀਓ ਬਣਾਉਂਦੇ ਆ ਜੀ। ਬਿਲਕੁਲ ਮੈਂ ਪ੍ਰਮਾਤਮਾ ਦੀ ਕਸਮ ਖਾਨਾ ਜੀ, ਮੈਂ ਕਿਵੇਂ ਕਰਾਂ ਜੀ, ਕਮਾਲ ਹੋ ਗਈ, ਕਮਾਲ ਹੋ ਗਈ ਜਦੋਂ ਮੈਂ ਕੀਤੇ ਨਹੀਂ, ਐਵੇਂ ਕਰੀ ਜਾਂਦੇ ਯਾਰ, ਮੈਂ ਕੀਤੇ ਹੀ ਨਹੀਂ ਯਾਰ, ਕਮਾਲ ਹੋ ਗਈ, ਐਵੇਂ ਕਰੀ ਜਾਂਦੇ, ਕਰੀ ਜਾਓ, ਮੈਂ ਲਏ ਨਹੀਂ ਪੈਸੇ
ਅੱਗੇ ਆ ਤੋ ਇੱਧਰ ਇਹ ਨੋਟ ਲਿਆਓ। ਉਹ ਖੜੇ ਜਿਹੜੇ ਆਪਣੇ ਕੋਲ ਪਏ ਆ। ਇੱਧਰ ਹੋ ਜਾਓ, ਇੱਧਰ ਹੋ ਜਾਓ, ਇੱਧਰ ਹੋ ਜਾਓ। ਆਹ ਦੇਖੋ ਜੀ, ਇਹ ਵੀਡੀਓ ਸਾਹਿਬ ਨੇ ਸਰਪੰਚ ਸਾਹਿਬ ਤੋਂ ਪੈਸੇ ਲਏ ਆ ਕਿ ਤੁਹਾਡੇ ਕੋਲ ਯੂਸੀ ਕਰਾਊਗਾ।
ਸਰ, ਮੈਂ ਲੈ- ਬਿਲਕੁਲ ਨਹੀਂ ਲਏ, ਬਿਲਕੁਲ ਲਏ ਆ ਫੜਿਆ ਤੁਸੀਂ। ਉਹ ਯਾਰ ਸਿੱਟੀ ਜਾਂਦੇ, ਮੈਂ ਕੋਈ ਪੈਸਾ ਲਵਾਂ ਤਾਂ ਇਹ ਜਾਣ ਕੇ ਸਿੱਟੇ ਆ ਪੈਸੇ ਇਹਨਾਂ ਨੇ।
ਉਹ ਸਾਰੀ ਵੀਡੀਓ ਆ ਗਈ, ਤੁਹਾਡੇ ਸੁੱਟਦੇ ਹੋਏ ਆ ਗਈ, ਬਿਲਕੁਲ ਆਈ ਹੈ।
ਆਹ ਸਿੱਧੀ ਆ ਗਈ ਮੇਰੀ ਵੀਡੀਓ। ਆਹ
ਇੱਥੇ ਪਏ ਸੀ, ਤੁਸੀਂ ਚੱਕ ਕੇ ਜੇਬ 'ਚ ਪਾਇਆ, ਤੁਹਾਡੇ ਕੋਲ ਸੁੱਟੇ।
ਮੈਂ ਬਿਲਕੁਲ ਨਹੀਂ ਸਿੱਟੇ ਨਹੀਂ ਪੈਸੇ, ਨਾ ਮਾਰੋ ਨਹੀਂ, ਐਵੇਂ ਮਾਰੀ ਜਾਂਦੇ ਤੁਸੀਂ।
ਕੋਈ ਨਹੀਂ, ਅਸੀਂ ਇਸੇ ਕਰਕੇ ਵੀਡੀਓ ਬਣਾਈ ਹੈ ਸਾਰੀ।
ਉਹ ਯਾਰ ਮੈਂ ਜਦੋਂ ਐਵੇਂ ਦੱਸੋ ਕਿਹੜੀ ਮੇਰੀ ਗੱਲ ਐਵੇਂ ਕਰੀ ਜਾਂਦੇ ਆ, ਕਿਹੜੀ ਤੁਸੀਂ ਪੁਲਿਸ ਲੈ ਜਾਂਦੇ।
ਆ ਆ ਦੇਖੋ, ਆ ਦੇਖੋ ਜੀ, ਆ ਦੇਖੋ, ਆ ਪਹਿਲਾ ਨੋਟ ਮਿਲ ਗਿਆ, ਆ ਪਹਿਲਾ ਨੋਟ ਮਿਲ ਗਿਆ ਹੈ।
ਹਰ ਮੈਂ ਲਏ ਨਹੀਂ ਪੈਸੇ ਦੀ, ਕਮਾਲ ਹੋ ਗਈ ਜੀ, ਮਾਰੀ ਜਾਂਦੇ ਹੋ ਤੁਸੀਂ। ਦੱਸੋ ਮੈਂ ਕਿਹੜੇ ਲਏ ਪੈਸੇ?
ਇਹ ਦੇਖੋ ਨੌ ਸੌ ਅਠਾਨਵੇਂ,
ਲੈ ਐਵੇਂ ਲੱਗੇ ਮੈਂ ਲਏ ਨਹੀਂ ਯਾਰ ਪੈਸੇ, ਐਵੇਂ ਤੁਸੀਂ ਕਰੀ ਜਾਂਦੇ ਹੋ, ਕਰੀ ਜਾਓ, ਜਦੋਂ ਮਰਜ਼ੀ ਕਰੀ ਜਾਓ।
ਉਹ ਸਾਰੇ ਮਿਲ ਜਾਣੇ ਆ ਕੁਛ।
ਲੈ ਮਿਲ ਜਾਣੇ ਪੈਸੇ, ਕਰੀ ਜਾਂਦੇ।
ਇਹ ਭਗਵੰਤ ਮਾਨ ਦੀ ਸਰਕਾਰ ਹੈ, ਉਹ ਤੁਹਾਡੇ ਨਾਲ ਚੋਰਾਂ ਨਹੀਂ ਹੈਗੀ।
ਮੈਂ ਲੈਂਦੇ ਨਹੀਂ ਪੈਸੇ, ਮੈਂ ਲੈਂਦਾ ਨਹੀਂ ਪੈਸੇ।
ਤੁਸੀਂ ਪਹਿਲੇ ਦਿਨ ਜਦੋਂ ਆਏ ਸੀ ਨਾ, ਮੈਂ ਤੁਹਾਨੂੰ ਕਿਹਾ ਸੀਗਾ ਜਦੋਂ
ਹਾਂਜੀ ਸਰ, ਮੈਂ ਪੈਸੇ ਅੱਜ ਤੱਕ ਨਹੀਂ ਲਏ, ਨਾ ਲਏ ਆ।
ਦੋ ਹਜ਼ਾਰ ਰੁਪਏ।
ਕਮਾਲ ਹੋ ਗਈ
ਨੰਬਰ ਦੇਖੋ ਜੀ, ਕਿੰਨਾ ਨੰਬਰ ਹੈ ਜੀ?
ਸਰ, ਮੈਂ ਤੁਸੀਂ ਕੁਰਸੀ ਨੂੰ ਕਰੋ, ਮੈਂ ਨਹੀਂ ਲਏ ਪੈਸੇ, ਐਵੇਂ ਮਾਰੀ ਜਾਂਦੇ, ਪੁੱਠੇ ਕੰਮ ਕਰੀ ਜਾਂਦੇ ਹੋ ਤੁਸੀਂ।
ਇਹ ਹੈਗਾ ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ, ਅੱਠ ਸੌ ਨੜਿਨਵੇਂ ਆ ਰਿਹਾ,
ਦੱਸੋ ਕਿਹੜੇ ਪੈਸੇ ਲਏ ਹੋ, ਦੱਸੋ।
ਆ ਰਿਹਾ ਅੱਠ ਸੌ।
ਬਿਲਕੁਲ ਨਹੀਂ ਪੈਸੇ ਲਏ, ਆਹ ਨਜਾਇਜ਼ ਕਰੀ ਜਾਂਦੇ ਆ।
ਉਹ ਆ ਦੇਖੋ, ਆ ਨੋਟ ਮਿਲ ਗਿਆ ਤੁਹਾਨੂੰ
ਉਹ ਸਰ ਜਦੋਂ ਮੈਂ ਲਏ ਨਹੀਂ, ਤੁਸੀਂ ਫੋਟੋ ਸਟੇਟ ਕਰਾਈ ਜਾਓ।
ਮੇਰਾ ਨੰਬਰ ਜੀ ਅਠਾਨਵੇਂ।
ਐਵੇਂ ਦੱਸ ਮੈਂ ਤੁਸੀਂ ਮੇਰੇ ਸਿੱਧੇ ਪੈਸੇ ਯਾਰ ਯਾਰ ਮੈਂ ਤਾਂ ਮੈਂ ਭੱਜਦਾ ਭੱਜਿਆ ਨਾ ਯਾਰ, ਮੈਂ ਬਾਹਰ ਖੜਦਾ, ਤੁਸੀਂ ਮੈਨੂੰ ਨਜਾਇਜ਼ ਕਰਾਈ ਜਾਂਦੇ ਯਾਰ ਤੁਸੀਂ।
ਹੈ। ਆ ਵੀ ਮਿਲ ਗਿਆ, ਆ ਵੀ ਮਿਲ ਗਿਆ।
ਪਰਮਿੰਦਰ ਕਮਾਲ ਹੋ ਗਈ ਤੁਹਾਡੀ ਯਾਰ, ਸਰਪੰਚ ਸਾਹਿਬ ਕਮਾਲ ਹੋ ਗਈ ਯਾਰ ਤੁਹਾਡੀ।
ਇਹਨੂੰ ਐਸਐਚਓ ਨੂੰ ਪੁੱਛੋ। ਇਹ ਤੁਸੀਂ ਜੋ ਗੱਲਾਂ ਬੋਲੋਗੇ ਨਾ, ਤੁਹਾਡੇ ਖਿਲਾਫ ਜਾਣਗੀਆਂ।
ਮੈਂ ਕਿਹੜਾ ਲਏ ਨਹੀਂ ਜੀ, ਮੈਂ ਕਮਾਲ ਹੋ ਗਈ, ਤੁਸੀਂ ਉੱਤੇ ਛੱਡਦੇ ਆ ਪੈਸੇ, ਐਵੇਂ ਮਾਰੀ ਜਾਂਦੇ ਹੋ ਤੁਸੀਂ।
ਹਾਂ, ਉਹ ਸਾਡੇ ਕੋਲ ਸਾਰੇ ਰਿਕਾਰਡ ਹੈਗਾ। ਅਸੀਂ ਤਿੰਨ ਤਿੰਨ ਫੋਨਾਂ ਤੇ ਰਿਕਾਰਡਿੰਗ ਕੀਤੀਆਂ, ਇੱਕ ਤੋਂ ਨਹੀਂ ਕੀਤੀ, ਤਿੰਨ ਤੋਂ ਕੀਤੀਆਂ।
ਲੈ ਕੀਤੀਆਂ ਰਿਕਾਰਡਿੰਗਾਂ ਤੁਸੀਂ।
ਆ ਲਓ, ਉਹ ਤੁਸੀਂ ਤਾਂ ਟੇਬਲ ਤੇ ਰੱਖਿਆ ਸੀ ਜਦੋਂ ਅੰਦਰ ਵੜਿਆ, ਜਦੋਂ ਅੰਦਰ ਵੜਿਆ ਤੁਹਾਡੇ ਟੇਬਲ ਤੇ ਪਏ ਸੀ, ਚੱਕ ਕੇ ਤੁਸੀਂ ਜੇਬ 'ਚ ਪਾਏ।
ਕਦੋਂ ਰੱਖਿਆ ਜੀ ਪੈਸੇ? ਕਦੋਂ ਦੇਖਿਆ ਜੀ ਮੈਂ? ਕਮਾਲ ਕਦੋਂ ਮਾਰਿਆ ਜੀ?
ਜਦੋਂ ਮੈਂ ਇਹਨਾਂ ਤੋਂ ਰਿਸ਼ਵਤ ਦਿੱਤੀ, ਉਹਨੂੰ ਚਲਾ ਕੇ ਉਹ ਮਾਰੇ। ਉਹ ਸਾਰੀ ਵੀਡੀਓ ਬਣੀ ਹੈ, ਉਹ ਸਾਰੀ ਵੀਡੀਓ ਬਣੀ ਹੈ, ਪਰਵਾਹ ਨਾ ਕਰੋ।
ਦੱਸੋ, ਐਵੇਂ ਕੋਈ ਵੱਜੀ ਆ ਵੀਡੀਓ ਵੱਜੀ ਆ ਜੀ।
ਅਸੀਂ ਹਮ ਅਸੀਂ ਸਾਬਤ ਕਰਾਂਗੇ, ਅਸੀਂ ਸਾਬਤ ਕਰਾਂਗੇ ਤੁਸੀਂ ਪੈਸੇ ਖਾਧੇ ਆ।
ਅਸੀਂ ਕਰ ਲਿਓ ਸਭ ਤੁਸੀਂ, ਐਵੇਂ ਨਜਾਇਜ਼ ਕਰੀ ਜਾਂਦੇ ਆ ਤੁਸੀਂ।
ਹਾਂ,
ਤੁਸੀਂ ਫਸਾਉਣ ਦੇ ਤੁਰੇ ਹੋਏ ਆ ਜੀ।
ਆਓਗੇ, ਚਲੋ ਠੀਕ ਹੈ। ਅਰੇ ਸਰਪੰਚ ਸਾਹਿਬ, ਤੁਹਾਡੇ ਤੋਂ ਕਿਉਂ ਪੈਸੇ ਮੰਗ ਰਹੇ ਸੀ?
ਨਹੀਂ ਜੀ, ਉਹ ਦੂਜਾ ਉਹ ਸਾਈਨ ਕਰ ਰਹੇ
ਦੱਸੋ ਕੀ, ਦੱਸੋ ਇੱਕ ਮਿੰਟ
ਯੂਸੀ ਦੇ
ਦੂਸਰੀ
ਦੱਸੋ, ਯੂਸੀ ਕਿਹੜਾ ਇਹਨਾਂ ਕਰਾਇਆ?
ਕਿੰਨੇ ਪੈਸੇ ਮੰਗੇ ਇਹਨਾਂ ਨੇ?
ਇਹਨਾਂ ਨੇ ਮੰਗਿਆ ਜੀ ਉਹ ਵੀਹ ਹਜ਼ਾਰ ਰੁਪਏ।
ਤੂੰ ਗੁਰਦੁਆਰੇ ਜਾਣਾ, ਚੱਲ ਚੱਲ ਗੁਰਦੁਆਰੇ, ਚੱਲ ਗੁਰਦੁਆਰੇ, ਚਲੋ ਮੈਂ ਵੀ ਜਾਣਦਾ ਜੀ ਗੁਰਦੁਆਰੇ,
ਵੀਹ ਹਜ਼ਾਰ ਮੰਗੇ। ਗੁਰਦੁਆਰੇ ਚੱਲਾਂਗੇ ਅਸੀਂ ਵੀ, ਚੱਲਾਂਗੇ ਨਹੀਂ ਚੱਲਾਂਗੇ। ਉਹ ਤੇਰੇ ਕੋਲ ਝੂਠਾ ਨਹੀਂ ਪਰ ਹੋ
ਪੰਦਰਾਂ ਹਜ਼ਾਰ ਰੁਪਏ ਨਹੀਂ ਫੜਿਆ।
ਸਰ ਮੈਂ ਗੁਰਦੁਆਰੇ ਜਾਊਂਗਾ।
ਜਾਂਗੇ। ਉਹ ਨਹੀਂ ਕੋਰਟ 'ਚ ਜਾਊਗਾ
ਨਹੀਂ, ਪੰਦਰਾਂ ਹਜ਼ਾਰ ਰੁਪਏ ਨਹੀਂ ਫੜਿਆ।
ਕੋਰਟ 'ਚ ਜਾ ਰਹੇ ਜੀ, ਜਾ ਰਹੇ, ਮੈਨੂੰ ਕੀ, ਮੈਂ ਲਏ ਨਹੀਂ ਪੈਸੇ।
ਉਹ। ਹੁਣ ਅਸੀਂ ਸਾਬਤ ਕਰਾਂਗੇ ਨਾ, ਅਸੀਂ ਸਾਬਤ ਕਰਾਂਗੇ।
ਤੁਸੀਂ ਕਰ ਲਿਓ ਸਾਹਿਬ ਜੀ, ਕਰ ਲਿਓ ਸਾਹਿਬ।